ਜੇ ਸਰਕਾਰ ਸਾਨੂੰ ਇਕੱਲਾ ਛੱਡ ਦੇਵੇ ਤਾਂ ਕੀ ਹੋਵੇ? libertarianism ਜਾਂ ਆਜ਼ਾਦਵਾਦ ਇੱਕ ਐਸੀ ਧਾਰਨਾ ਹੈ ਜਿਸ ਦੀ ਨੀਂਹ ਅਠਾਰ੍ਹਵੀਂ ਤੇ ਉੱਨੀਵੀਂ ਸਦੀ ਦੇ ਉਦਾਰਵਾਦ ਵਿੱਚ ਮਿਲਦੀ ਹੈ। ਪਰ ਇਸ ਦਾ ਆਗਮਨ ਵੀਹਵੀਂ ਸਦੀ ਵਿੱਚ ਹੋਇਆ, ਜਦ ਇਹ ਕਿਹਾ ਗਿਆ ਕਿ ਸਾਨੂੰ ਬਸ ਇੱਕ ਨਾਈਟ ਵਾਚਮੈਨ ਵਰਗੀ ਸਰਕਾਰ ਚਾਹੀਦੀ ਹੈ, ਜਿਸ ਦਾ ਮਤਲਬ ਹੈ ਕਿ ਸਾਨੂੰ ਸਿਰਫ ਕਾਨੂੰਨ, ਪੁਲਿਸ ਤੇ ਫੌਜ ਦੀ ਜ਼ਰੂਰਤ ਹੈ। ਇਸ ਦੇ ਵਿੱਚ ਮੁੱਖ ਤੌਰ ਤੇ ਸਰਕਾਰੀ ਦਖਲਅੰਦਾਜ਼ੀ ਦਾ ਵਿਰੋਧ, ਬਿਨਾਂ ਸਰਕਾਰੀ ਨਿਯਮਾਂ ਤੋਂ ਸਵੈ ਇੱਛਾ ਨਾਲ ਸੌਦੇਬਾਜ਼ੀ, ਆਜ਼ਾਦ ਬਾਜ਼ਾਰ ਤੇ ਸੱਜੇ ਜਾਂ ਖੱਬੇ ਦੋਨੋਂ ਪੰਥੀ ਰਾਜਨੀਤੀ ਤੋਂ ਆਜ਼ਾਦੀ ਹੈ। ਇਸ ਧਾਰਨਾ ਨਾਲ ਕਈ ਵਿਚਾਰਕ ਜੁੜੇ ਤੇ ਉਹਨਾਂ ਨੇ ਆਪਣੇ ਆਪਣੇ ਹਿਸਾਬ ਨਾਲ ਇਸ ਦੇ ਕਈ ਰੂਪ ਘੜੇ। ਲੁਡਵਿਗ ਵੌਨ ਮਾਈਜ਼ਸ ਤੇ ਫਰੈਡਰਿਕ ਹਾਇਕ ਨੇ ਆਜ਼ਾਦ ਬਾਜ਼ਾਰ, ਬਿਨਾਂ ਕਿਸੇ ਸਰਕਾਰੀ ਦਖਲਅੰਦਾਜ਼ੀ ਦੀ ਗੱਲ ਕੀਤੀ। ਆਇਨ ਰੈਂਡ, ਮੋਰੀ ਰੋਥਬੈਂਡ ਤੇ ਰੌਨ ਪੌਲ ਨੇ ਇਸ ਧਾਰਨਾ ਨੂੰ ਮਸ਼ਹੂਰ ਕੀਤਾ ਤੇ ਉੱਨੀ ਸੌ ਇਕਹੱਤਰ ਵਿੱਚ ਤਾਂ ਅਮਰੀਕਾ ਵਿੱਚ libertarian ਪਾਰਟੀ ਵੀ ਬਣੀ। ਅੱਜ ਦੇ ਦੌਰ ਵਿੱਚ ਕ੍ਰਿਪਟੋ ਮੂਵਮੈਂਟ ਤੇ ਐਡਵਰਡ ਸਨੋਡਨ ਵਰਗੇ ਨਿੱਜੀ ਕਾਰਕੁਨਾਂ ਦੇ ਵਿਰੋਧ ਦੀ ਨੀਂਹ libertarianism ਹੀ। ਮੁੱਖ ਤੌਰ ਤੇ ਇਹ ਧਾਰਨਾ ਸਟੇਟ ਕੰਟਰੋਲ, ਟੈਕਸ, ਸਰਕਾਰੀ ਦਖਲ ਤੇ ਕਿਸੇ ਵੀ ਧਿਰਬਾਜ਼ੀ ਰਾਜਨੀਤੀ ਦੇ ਖਿਲਾਫ ਹੈ। ਪਰ ਇਸ ਨਾਲ ਇੱਕ ਵੱਡਾ ਸਵਾਲ ਸਾਡੇ ਅੱਗੇ ਆਉਂਦਾ ਹੈ ਕਿ